ਮੇਰਾ ਮਾਲਕ ਬਹੁਤ ਸੋਹਣਾ ਜੀ, ਬਹੁਤ ਹੀ ਸੋਹਣਾ। ਘੜੀ ਔਖੀ ਚੱਲਦੀ ਹੋਵੇ ਤਾਂ ਵੀ ਕਦੀ ਆਪਾਂ ਵਕਤ ਦਾ ਦੋਸ਼ ਮਾਲਕ ਤੇ ਨਹੀਂ ਲਾਈਦਾ। ਛੋਟੇ ਹੁੰਦੇ ਸਮਝ ਨਹੀਂ ਸੀ ਨਾ, ਤੇ ਹਰ ਚੀਜ਼ ਦਾ ਦੋਸ਼ ਹੀ ਰੱਬ ਤੇ ਲਾਤਾ। ਏਦਾਂ ਹੀ ਹੁੰਦਾ ਨਾ, ਛੋਟਾ ਜਿਹਾ ਕਿਸੇ ਨੂੰ ਹੁਣ ਬੁਖਾਰ ਵੀ ਚੜ੍ਹ ਗਿਆ ਤੇ ਕਹਿ ਤਾ ਜੀ ਇਹ ਤਾਂ ਰੱਬ ਨੇ ਕਰਤਾ। ਮਤਲਬ ਜਿਹੜੀਆਂ ਚੀਜ਼ਾਂ ਦੀ ਰੁਕਾਵਟ ਜ਼ਿੰਦਗੀ 'ਚ ਪੈ ਗਈਆਂ, ਸਾਰਾ ਨਾਮ ਹੀ ਰੱਬ ਤੇ ਲਾ ਦਿਓ। ਇਹ ਕੋਈ ਭਗਤੀ ਨਹੀਂ ਹੈ, ਕੋਈ ਪਿਆਰ ਨਹੀਂ ਹੈਗਾ। ਜੇ ਤੇ ਆਪਣੇ ਗੁਰੂ ਨਾਲ ਸੱਚਾ ਪਿਆਰ ਕਰਦੇ ਹੋ, ਫੇਰ ਤੁਹਾਡੇ ਦਿਲ 'ਚ ਇਹ ਗੱਲਾਂ ਆਉਣੀਆਂ ਨਹੀਂ, ਫਿਰ ਤੁਹਾਨੂੰ ਪਤਾ ਹੋਣਾ। ਹੁਣ ਅੱਜ ਤੋਂ ਚਾਰ ਮਹੀਨੇ ਪਹਿਲੇ ਮੇਰੇ ਮਾਤਾ ਜੀ ਦਾ ਐਕਸੀਡੈਂਟ ਹੋਇਆ ਸੀ, ਪਰ ਉਹਨਾਂ ਨੇ ਇਹ ਥੋੜ੍ਹੀ ਕਿਹਾ ਕਿ ਪੁੱਤਰਾ ਮੈਂ ਤਾਂ ਗੁਰਦੁਆਰੇ ਜਾ ਰਹੀ ਸੀ ਤੇ ਮੇਰਾ ਬੱਸ ਦੇ ਨਾਲ ਐਕਸੀਡੈਂਟ ਹੋ ਗਿਆ, ਰੱਬ ਨੇ ਮੈਨੂੰ ਸੱਟ ਲਾ ਦਿੱਤੀ। ਪਤਾ ਕੀ ਸਮਝਾਇਆ ਮੇਰੇ ਮਾਤਾ ਜੀ ਨੇ ਮੈਨੂੰ, ਜਦੋਂ ਮੈਂ ਵੀ ਬੜਾ ਪਰੇਸ਼ਾਨ ਹੋ ਗਿਆ ਸੀ? ਕਹਿੰਦੇ ਬੇਟਾ ਦੁੱਖ ਬੜਾ ਭਾਰੀ ਸੀ, ਮਾਲਕ ਨੇ ਹੱਥ ਦੇ ਕੇ ਬਚਾ ਲਿਆ ਜੀ। ਦੇਖੋ, ਜਦੋਂ ਤੁਹਾਨੂੰ ਇੰਨੀ ਸਮਝ ਆਣੀ ਸ਼ੁਰੂ ਹੋ ਜੇ ਨਾ ਕਿ ਜਿਹੜਾ ਤੁਹਾਡਾ ਬਚਾਅ ਹੋ ਰਿਹਾ ਜ਼ਿੰਦਗੀ 'ਚ, ਜਿਹੜੀਆਂ ਚੰਗੀਆਂ ਚੀਜ਼ਾਂ ਹੋ ਰਹੀਆਂ, ਇਹ ਸਿਰਫ ਗੁਰੂ ਕਰਵਾ ਰਿਹਾ ਜੇ। ਸਮਾਂ ਤਾਂ ਬਹੁਤ ਭਾਰੀ ਹੈ, ਜ਼ਿੰਦਗੀ ਦੇ ਦੁੱਖ ਵੀ ਬਹੁਤ ਔਖੇ ਹੈ, ਪਰ ਉਹ ਤਾਂ ਫੇਰ ਤੁਹਾਨੂੰ ਬਚਾਈ ਜਾਂਦਾ ਵਾ। ਤੁਹਾਨੂੰ ਲੱਗਦਾ ਵੀ ਸਾਰਾ ਸਰੀਰ ਹੀ ਜ਼ਖਮਾਂ ਨਾਲ ਭਰਿਆ ਹੈ, ਕੁਛ ਵੀ ਨਹੀਂ ਹੈਗਾ। ਮਾਲਕ ਤਾਂ ਤੁਹਾਡੇ ਦਰਦਾਂ ਨੂੰ ਆਪਣੇ ਤੇ ਲਈ ਜਾਂਦਾ ਪਿਆ ਕਿ ਪੁੱਤਰਾ ਤੈਨੂੰ ਮੇਰੇ ਤੇ ਭਰੋਸਾ, ਮੈਂ ਤੈਨੂੰ ਕੁਛ ਨਹੀਂ ਹੋਣ ਦਿੰਦਾ। ਹੁਣ ਜੇ ਤੁਸੀਂ ਮਿੱਟੀ ਦੇ ਬਰਾਬਰ ਵੀ ਦੁੱਖ ਨਾ ਸਹਿ ਸਕੇ, ਔਖੀ ਘੜੀ ਨਾ ਵੇਖ ਸਕੇ, ਮਾਲਕ ਦਾ ਸ਼ੁਕਰ ਕਰਿਆ ਕਰੋ। ਉਹ ਤਾਂ ਜੀ ਹਰ ਜਗ੍ਹਾ ਤੋਂ ਤੁਹਾਨੂੰ ਬਚਾ ਹੀ ਰਿਹਾ ਬਸ।